ਕੀ ਹਾਲ ਚਾਲ ਹੈ ਸਾਰਿਆਂ ਦਾ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੋਰ ਸਾਰੇ, ਹੋਪ ਕਰਦਾ ਸਾਰੇ ਵਧੀਆ ਹੋਣਗੇ। ਅੱਜ ਲੈ ਕੇ ਆਇਆ ਤੁਹਾਡੇ ਵਾਸਤੇ ਨਵਾਂ ਪ੍ਰੋਜੈਕਟ ਮੋਹਾਲੀ ਸ਼ਹਿਰ ਦੇ ਵਿੱਚ। ਕਿੱਥੇ ਹੈਗਾ, ਕਿਵੇਂ ਹੈਗਾ, ਸਾਰਾ ਕੁਝ ਆਪਾਂ ਡਿਸਕਸ ਕਰਾਂਗੇ। ਪਹਿਲਾਂ ਵੀਡੀਓ ਨੂੰ ਕਰ ਲਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰੋਗੇ, ਬਹੁਤ ਵਧੀਆ ਵਧੀਆ ਪ੍ਰੋਜੈਕਟਸ ਲੈ ਕੇ ਆਣੇ ਆ ਜੋ ਕਿ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜਾਣਾ। ਨੋਟੀਫਿਕੇਸ਼ਨ ਤਦ ਹੀ ਪਹੁੰਚਣਾ ਜਦੋਂ ਚੈਨਲ ਸਬਸਕ੍ਰਾਈਬ ਕੀਤਾ ਹੋਊਗਾ ਤੇ ਬੈਲ ਆਈਕਨ ਦਬਾਇਆ ਹੋਊਗਾ, ਤੇ ਦੋਨੋਂ ਚੀਜ਼ਾਂ ਖਿੱਚ ਕੇ ਰੱਖੋ, ਕਿਉਂਕਿ ਅੱਜ ਜੋ ਮੈਂ ਚੀਜ਼ ਲੈ ਕੇ ਆਇਆ ਨਾ, ਇਹ ਤਾਂ ਸੋਨੇ ਤੇ ਸੁਹਾਗਾ ਵਾਲੀ ਚੀਜ਼ ਹੈ। ਤੁਸੀਂ ਮੇਰੀ ਬੈਕਗ੍ਰਾਉਂਡ ਵੀ ਦੇਖ ਰਹੇ ਹੋਵੋਗੇ ਨਾ, ਤੇ ਤੁਹਾਨੂੰ ਚੰਗੀ ਲੱਗ ਰਹੀ ਹੋਊਗੀ, ਤੇ ਚੀਜ਼ ਹੀ ਵਧੀਆ ਜਿੱਥੇ ਮੈਂ ਆਇਆ ਅੱਜ। ਤੇ ਇਹ ਸਾਰਾ ਕੁਝ ਜੋ ਵੀ ਹੈਗਾ ਮੋਹਾਲੀ ਸ਼ਹਿਰ ਦੇ ਵਿੱਚ ਹੀ ਹੈ, ਪੂਰਾ ਮੋਹਾਲੀ ਸਿਟੀ ਦੇ ਵਿੱਚ, ਨਵੀਂ ਜਗ੍ਹਾ ਦੇ ਵਿੱਚ। ਥੋੜਾ ਸ਼ੋਰ ਆਏਗਾ, ਕੰਮ ਆਸ-ਪਾਸ ਚੱਲ ਰਿਹਾ, ਸਮਝਿਆ ਕਰੋ, ਹੈ ਨਾ? ਉਹ ਤੁਸੀਂ ਇਗਨੋਰ ਕਰ ਹੀ ਦਿੰਦੇ ਹੋ, ਮੈਨੂੰ ਤੁਹਾਡਾ ਪਤਾ। ਤੇ ਰਿਸਪੌਂਸ ਤੁਸੀਂ ਵਧੀਆ ਹੀ ਦੇ ਰਹੇ ਹੋ। ਮੈਂ ਚਾਹੁੰਦਾ ਹੋਰ ਵਧੀਆ ਹੋਵੇ, ਹੋਰ ਵਧੀਆ ਵੀਡੀਓ ਖਿੱਚ ਹੋਵੇ, ਹੋਰ ਵਾਇਰਲ ਹੋਵੇ, ਲੋਕਾਂ ਨੂੰ ਪਤਾ ਚੱਲੇ। ਤੇ ਆਪਾਂ ਅੱਜ ਡਿਸਕਸ ਕਰਦੇ ਹਾਂ ਨਵੀਂ ਚੀਜ਼ ਜੋ ਹੈਗੀ ਮੋਹਾਲੀ ਸ਼ਹਿਰ ਦੇ ਵਿੱਚ। ਤੇ ਇਹ ਜਿਹੜੀ ਨਵੀਂ ਚੀਜ਼ ਹੈਗੀ ਹੈ ਨਾ, ਇਹ ਹੈਗੇ ਮਿੱਤਰੋ ਆਪਣੀ ਨਵੀਂ ਮਾਰਕੀਟ, ਨਵੀਂ ਸ਼ਾਪਸ, ਜੋ ਕਿ ਬਹੁਤ ਹੀ ਬਹੁਤ ਜ਼ਿਆਦਾ ਵਧੀਆ ਜਗ੍ਹਾ ਤੇ ਖੁੱਲ ਰਹੀਆਂ ਨੇ, ਖੁੱਲ ਕੀ ਚੁੱਕੀਆਂ, ਬਣ ਚੁੱਕੀਆਂ, ਮਾਰਕੀਟ ਡਿਵੈਲਪ ਹੋ ਚੁੱਕੀ ਹੈ। ਬਟ ਹਾਲੇ ਇੱਥੇ ਦੁਕਾਨਾਂ ਜੋ ਹੈਗੀਆਂ ਨੇ ਉਹ ਆਪਣੀਆਂ ਸੇਲ ਤੇ ਕੁਝ ਹੋਣਗੀਆਂ, ਕੁਝ ਰੈਂਟ ਵਾਸਤੇ ਹੋਣਗੀਆਂ। ਬਟ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ, ਇਹ ਹੋਰਾਈਜ਼ਨ ਵਾਲਿਆਂ ਦਾ ਆਪਣਾ ਪ੍ਰੋਜੈਕਟ ਹੈਗਾ, ਜੋ ਕਿ ਆਲਰੇਡੀ ਦੁਕਾਨਾਂ ਸੇਲ ਹੋ ਚੁੱਕੀਆਂ ਨੇ। ਹਾਂਜੀ, ਦੁਕਾਨਾਂ ਸੇਲ ਹੋ ਚੁੱਕੀਆਂ ਨੇ। ਹੁਣ ਇਹ ਅੱਗੇ ਰੀਸੇਲ ਤੇ ਨੇ ਜਾਂ ਜਿਨ੍ਹਾਂ ਨੇ ਰੈਂਟ ਤੇ ਚੜਾਉਣੀ ਹੈ ਉਹਨਾਂ ਵਾਸਤੇ ਹੈ, ਬਟ ਕੰਪਨੀ ਵੱਲੋਂ ਇਹ ਦੁਕਾਨਾਂ ਸਾਰੀਆਂ ਆਪਣੀ ਸੇਲ ਹੋ ਚੁੱਕੀਆਂ ਨੇ। ਇਹ ਬਹੁਤ ਸੋਹਣੀ ਜਗ੍ਹਾ ਤੇ ਹੈ, ਮੇਨ ਰੋਡ ਤੇ ਮਾਰਕੀਟ ਪੈਂਦੀ ਹੈ। ਤੁਹਾਨੂੰ ਹਾਲੇ ਪੂਰਾ ਓਵਰਵਿਊ ਦਿਖਾਉਂਦਾ, ਇੱਕ ਵਾਰ ਚੈੱਕ ਕਰਿਓ ਤੇ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ ਕਿ ਕਿਵੇਂ ਦੀ ਲੱਗੀ ਮਾਰਕੀਟ ਆਪਣੀ। ਤੇ ਹੋਪ ਕਰਦਾ ਤੁਹਾਨੂੰ ਸ਼ਾਰਟ ਵਧੀਆ ਲੱਗੇ ਹੋਣਗੇ ਜਿਹੜਾ ਮੈਂ ਬਣਾਇਆ ਜੇ, ਹਨਾ? ਮੇਰੇ ਪਿੱਛੇ ਬਿਲਕੁਲ ਹੀ ਮਾਰਕੀਟ ਹੈਗੀ ਹੈ ਜਿੱਥੇ ਮੈਂ ਅੱਜ ਖੜਾ। ਮੈਂ ਖੜਾ ਸੈਕਟਰ ਅਠਾਸੀ ਦੇ ਵਿੱਚ, ਬਿਲਕੁਲ ਸਹੀ ਗੱਲ, ਸਹੀ ਸੁਣਿਆ ਤੁਸੀਂ, ਸੈਕਟਰ ਅਠਾਸੀ ਮੋਹਾਲੀ ਸ਼ਹਿਰ ਦੇ ਵਿੱਚ ਮੈਂ ਆ ਕੇ ਖੜਾ ਹੋਇਆ। ਤੇ ਇੱਥੇ ਹੀ ਇਹ ਜਿਹੜੀ ਮਾਰਕੀਟ ਹੈਗੀ ਹੈ ਬਣੀ ਹੈ, ਨਵੀਂ ਡਿਵੈਲਪ ਹੋਈ ਹੈ। ਬਿਲਕੁਲ ਹੀਰੋ ਹੋਮਸ ਦਾ ਜਿਹੜਾ ਪਿਛਲਾ ਪ੍ਰੋਜੈਕਟ ਆ ਉਹ ਦੇਖ ਰਹੇ ਹੋ, ਤੁਹਾਨੂੰ ਮੈਂ ਪਹਿਲੇ ਵੀ ਆਪਣੀ ਵੀਡੀਓਜ਼ ਦਿਖਾਇਆ ਹੀਰੋ ਹੋਮਸ ਦਾ ਪ੍ਰੋਜੈਕਟ, ਇਹ ਬਿਲਕੁਲ ਉਹਦੇ ਨਾਲ ਤਿਆਰ ਹੋਈ ਹੈ ਮਾਰਕੀਟ, ਬਿਲਕੁਲ ਔਨ ਰੋਡ ਹੈ। ਤੁਹਾਨੂੰ ਮੈਂ ਦਿਖਾ ਵੀ ਦਿੰਦਾ, ਮੇਰੇ ਪਿੱਛੇ ਵੀ ਤੁਸੀਂ ਦੇਖ ਰਹੇ ਹੋ ਰੋਡ ਚੱਲ ਰਹੀ ਹੈ।
ਇਹ ਆਪਣੀ ਅਠਾਸੀ, ਨੜਿੰਨਵੇਂ ਜਾਂ ਜਿਹੜੀ ਡਿਵਾਈਡਰ ਹੈਗੀ ਆ, ਉਹ ਵਾਲੀ ਰੋਡ ਹੈਗੀ ਆ ਤੇ ਪਿੱਛੇ ਚਲਦੀ ਰੋਡ ਹੈ, ਹਾਈਵੇ ਹੈਗਾ ਪੂਰਾ। ਤੇ ਅੱਗੇ ਇੱਕ ਸੌ ਪੰਜ, ਇੱਕ ਸੌ ਚਾਰ ਲਾਂਡਰਾ ਰੋਡ ਵੱਲ ਜਾਂਦਾ ਤੇ ਇਹ ਪੂਰਾ ਅਠਾਸੀ ਸੈਕਟਰ ਨੜਿੰਨਵੇਂ ਵਾਲਾ ਡਿਵਾਈਡਰ ਜਿਹੜੀ ਰੋਡ ਹੈ, ਇਹ ਉਹ ਵਾਲੀ ਰੋਡ ਹੈ। ਤੇ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਹੀਰੋ ਹੋਮਸ ਜਿਹੜਾ ਬਣ ਰਿਹਾ, ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀ ਦਿਖਾਇਆ, ਇਹ ਬਿਲਕੁਲ ਉਸੇ ਰੋਡ ਤੇ, ਮੇਨ ਰੋਡ ਤੇ ਇਹ ਮਾਰਕੀਟ ਤਿਆਰ ਹੋਈ ਹੈ। ਉਹ ਸਾਹਮਣੇ ਜਿਹੜਾ ਜਗ੍ਹਾ ਹੈਗੀ ਆ, ਉੱਥੋਂ ਆਈਏ ਤਾਂ ਉੱਥੋਂ ਏਅਰਪੋਰਟ ਰੋਡ ਹੈ, ਉਸ ਪਾਸੋਂ ਦੀ ਆ ਕੇ ਤੇ ਇਹ ਅਠਾਸੀ, ਨੜਿੰਨਵੇਂ ਵਾਲਾ ਡਿਵਾਈਡਰ ਹੈ। ਇਸ ਪਾਸੇ ਜਿਹੜਾ ਹੈਗਾ ਇਹ ਅਠਾਸੀ ਸੈਕਟਰ ਹੈ ਰਾਈਟ ਸਾਈਡ ਮੇਰੇ, ਤੇ ਇਸ ਪਾਸੇ ਹੈਗਾ ਨੜਿੰਨਵੇਂ। ਇਹਦੇ ਸਾਹਮਣੇ ਕੋਠੀਆਂ ਦੇਖ ਰਹੇ ਹੋ ਜਿਹੜੀਆਂ ਬਣੀ ਹੋਈਆਂ ਨੇ, ਇਹ ਹੈਗੀਆਂ ਨੜਿੰਨਵੇਂ ਦੀਆਂ। ਇਹ ਸਾਰਾ ਨੜਿੰਨਵੇਂ ਸੈਕਟਰ ਹੈ, ਪਿੱਛੇ ਤੱਕ ਪੂਰਾ ਡਿਵੈਲਪਡ ਸੈਕਟਰ ਹੈ ਨੜਿੰਨਵੇਂ ਦਾ। ਥੋੜ੍ਹੀ ਤੁਹਾਨੂੰ ਸ਼ਾਇਦ ਰੋਸ਼ਨੀ ਨਾ ਵੀ ਆ ਰਹੀ ਹੋਵੇ, ਧੁੱਪ ਪੈ ਰਹੀ ਹੈ। ਤੇ ਪਿੱਛੇ ਬਿਲਕੁਲ ਨੜਿੰਨਵੇਂ ਸੈਕਟਰ ਡਿਵੈਲਪ ਹੋਇਆ ਹੋਇਆ, ਉਹਦੇ ਪਿੱਛੇ ਨੱਬੇ ਸੈਕਟਰ ਡਿਵੈਲਪ ਹੋਣਾ ਤੇ ਇਸ ਪਾਸੇ ਅਠਾਸੀ ਹੈ। ਤੇ ਇਹ ਆਪਾਂ ਬਿਲਕੁਲ ਅਠਾਸੀ 'ਤੇ ਖੜ੍ਹੇ ਹਾਂ ਅੱਜ। ਆਹ ਡਿਵਾਈਡਰ ਰੋਡ ਹੈ, ਉਸ ਪਾਸੇ ਨੜਿੰਨਵੇਂ, ਇਸ ਪਾਸੇ ਅਠਾਸੀ, ਤੇ ਆਪਾਂ ਖੜ੍ਹੇ ਅਠਾਸੀ ਦੇ ਵਿੱਚ ਬਿਲਕੁਲ ਮਾਰਕੀਟ ਦੇ ਸਾਹਮਣੇ। ਮਾਰਕੀਟ ਬਹੁਤ ਸੋਹਣੀ ਬਣੀ ਹੈ, ਸਿਰਫ ਗਰਾਊਂਡ ਫਲੋਰ ਤੱਕ ਮਾਰਕੀਟ ਹੈ, ਥੱਲੇ ਥੱਲੇ, ਉੱਪਰ ਕੁਛ ਨਹੀਂ ਹੈਗਾ। ਜਿਹੜੀ ਇਹਦੀ ਹਾਈਟ ਹੈ ਉਹ ਬਹੁਤ ਉੱਚੀ ਹੈ ਸ਼ੋਪਸ ਦੀ ਨਾ, ਤੇ ਇਸ ਕਰਕੇ ਉੱਪਰ ਤੱਕ ਤੁਹਾਨੂੰ ਦਿਖਾ ਦਿੰਦਾ, ਅੰਦਰੋਂ ਜਾ ਕੇ ਦਿਖਾਉਂਦਾ ਕਿਵੇਂ ਦੀ ਮਾਰਕੀਟ ਹੈ। ਬੇਸਮੈਂਟ ਵੀ ਹੈਗੀ ਹੈ, ਸਭ ਕੁਝ ਹੈਗਾ। ਆਓ ਇੱਕ ਵਾਰ ਅੰਦਰ ਚੱਲਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਮਾਰਕੀਟ। ਤਾਂ ਆਹ ਹੈਗੀ ਆ ਮਾਰਕੀਟ। ਆਓ ਆਪਾਂ ਇੱਕ ਵਾਰ ਅੰਦਰ ਚੱਲਦੇ ਹਾਂ। ਇੱਥੋਂ ਐਂਟਰੀ ਹੁੰਦੀ ਹੈ ਤੇ ਇਹ ਪੂਰਾ ਕੋਰੀਡੋਰ ਬਣਿਆ ਹੋਇਆ ਆ, ਪੂਰਾ ਕੋਰੀਡੋਰ ਹੈ, ਠੀਕ ਹੈ। ਤੇ ਆਓ ਆਪਾਂ ਅੰਦਰ ਚੱਲਦੇ ਹਾਂ। ਇਹ ਹੈਗੀ ਮਾਰਕੀਟ ਅੰਦਰ ਦੀ, ਤੇ ਇਹ ਅੰਦਰ ਹਾਲੇ ਫਿਲਹਾਲ ਐਵੇਂ ਕਿਚਨ ਬਣਾਈ ਹੋਈ ਹੈ ਟਾਈਮ ਪਾਸ ਵਾਸਤੇ। ਤੇ ਆਓ ਤੁਹਾਨੂੰ ਦਿਖਾਈਏ, ਬੇਸਮੈਂਟ ਵੀ ਹੈਗੀ ਹੈ। ਇਹ ਹਾਲੇ ਕੱਚਾ ਮਤਲਬ ਤਿਆਰ ਹੋਇਆ ਹੋਇਆ, ਜ਼ਿਆਦਾ ਪੂਰੀ ਤਿਆਰ ਨਹੀਂ ਹੋਈ। ਇਹ ਹੈਗੀ ਬੇਸਮੈਂਟ, ਆ ਦੇਖ ਰਹੇ ਹੋ, ਇਹ ਹੈਗੀ ਪੂਰੀ ਬੇਸਮੈਂਟ, ਪੂਰੀ ਅੱਛੀ ਬੇਸਮੈਂਟ ਬਣੀ ਹੋਈ ਹੈ, ਪੂਰੀ ਵੱਡੀ ਬੇਸਮੈਂਟ ਹੈ, ਛੋਟੀ ਬੇਸਮੈਂਟ ਨਹੀਂ ਹੈਗੀ, ਕਾਫੀ ਜਗ੍ਹਾ ਇਹਦੇ ਅੰਦਰ। ਤੇ ਇਹ ਹੈਗੀ ਸ਼ਾਪ, ਇਹ ਸਾਈਜ਼ ਹੈਗਾ, ਤੁਸੀਂ ਬੇਸਮੈਂਟ ਦੇਖ ਰਹੇ ਹੋ, ਉੱਥੋਂ ਦੀ ਲੈ ਕੇ ਥੱਲੇ ਹਾਲੇ ਥੋੜ੍ਹਾ ਖਲੇਰਾ ਮੱਚਿਆ ਹੋਇਆ, ਇਹ ਥੱਲੇ ਤੱਕ ਪਿੱਛੇ ਤੱਕ ਜਾਂਦੀ ਆ। ਆਹ ਦੇਖ ਲਓ, ਇਹ ਇਹ ਸਾਈਜ਼ ਹੈਗਾ ਸ਼ਾਪ ਦਾ, ਮੇਰੇ ਖਿਆਲ ਨਾਲ ਦਸ ਬਾਏ ਪੱਚੀ ਹੋਣਾ, ਪੱਚੀ ਤੋਂ ਵੱਧ ਹੋਣਾ, ਦਸ ਬਾਏ ਤੀਹ, ਪੱਚੀ ਤੀਹ ਹੋਏਗਾ, ਦਸ ਬਾਏ ਪੱਚੀ ਤੀਹ। ਤੇ ਇਹ ਅੰਦਰੋਂ ਹੀ ਪੌੜੀਆਂ ਨੇ, ਆਹ ਦੇਖੋ। ਇਹ ਹਾਲੇ ਥੋੜ੍ਹਾ ਇਹਨਾਂ ਨੇ ਕਿਚਨ ਦੀ ਸੈਟਅਪ ਕੀਤੀ ਹੋਈ ਚਾਹ ਪਾਣੀ ਵਾਸਤੇ ਲੋਕਾਂ ਵਾਸਤੇ, ਬਟ ਹਾਲੇ ਇੱਥੇ ਦੁਕਾਨ ਖੁੱਲੂਗੀ। ਤੇ ਇਹ ਬਾਹਰ ਦਾ ਸੀਨ ਹੈਗਾ, ਇਹ ਮੇਨ ਦਾ ਮੇਨ ਐਂਟਰੀ ਗੇਟ ਹੈ। ਤੁਸੀਂ ਦੇਖ ਰਹੇ ਹੋ ਸਾਹਮਣੇ ਕੋਠੀਆਂ ਦਿਖ ਰਹੀਆਂ ਬਿਲਕੁਲ, ਇਸ ਪਾਸੇ ਦੁਕਾਨਾਂ ਨੇ। ਇਹ ਇੱਕ ਦੁਕਾਨ ਓਪਨ ਸੀਗੀ, ਮੈਂ ਸੋਚਿਆ ਚਲੋ ਤੁਹਾਨੂੰ ਦਿਖਾ ਦੇਵਾਂ। ਆਹ ਤੁਸੀਂ ਇੱਕ ਵਾਰ ਚੈੱਕ ਕਰ ਲਓ, ਉੱਥੋਂ ਬੇਸਮੈਂਟ ਜਾਣ ਵਾਸਤੇ ਰਸਤਾ ਵੀ ਹੈਗਾ। ਤੇ ਹਾਈਟ ਤੁਸੀਂ ਚੈੱਕ ਕਰ ਸਕਦੇ ਹੋ, ਹਾਈਟ ਬਹੁਤ ਜ਼ਿਆਦਾ ਹੈਗੀ ਹੈ ਦੁਕਾਨ ਦੀ।
ਇਹ ਹਾਈਟ ਹੈ ਆ ਇੱਥੇ ਤੱਕ ਦੇਖੋ, ਇਹ ਬਹੁਤ ਹਾਈਟ ਤੇ ਚੀਜ਼ਾਂ ਬਣੀਆਂ। ਤੁਸੀਂ ਆਪਣੀ ਬਹੁਤ ਵਧੀਆ ਰੈਡੀ ਕਰ ਸਕਦੇ ਹੋ ਸ਼ਾਪ। ਦੇਖੋ, ਤੁਹਾਨੂੰ ਇਦਾਂ ਹੁੰਦਾ ਕਿ ਕੰਪਨੀ ਵਾਲੇ ਸਿੱਧਾ ਸਿੰਪਲ ਤੁਹਾਨੂੰ ਬਣਾ ਕੇ ਦਿੰਦੇ ਆ ਬੇਸਿਕ ਸਟਰਕਚਰ, ਬਟ ਤੁਸੀਂ ਜੋ ਰੈਡੀ ਕਰਨਾ ਹੁੰਦਾ ਉਹ ਤੁਹਾਨੂੰ ਆਪ ਕਰਾਉਣੀ ਹੁੰਦੀ ਹੈ ਅੰਦਰੋਂ ਕੰਸਟਰਕਸ਼ਨ ਆਪਣੇ ਹਿਸਾਬ ਨਾਲ। ਲੋਕੀ ਆਪਣੇ ਹਿਸਾਬ ਨਾਲ ਕਰਾਉਂਦੇ ਜਿਸ ਹਿਸਾਬ ਨਾਲ ਤੁਹਾਨੂੰ ਸ਼ਾਪ ਚਾਹੀਦੀ ਹੈ, ਬਟ ਤੁਹਾਨੂੰ ਇੱਕ ਬੇਸਿਕ ਸ਼ਾਪ ਮਿਲ ਜੂਗੀ ਤੇ ਇੱਥੇ ਤੁਹਾਡਾ ਬੋਰਡ ਵੀ ਲੱਗ ਜਾਏਗਾ ਤੇ ਇਸ ਪਾਸੇ ਵੀ ਬੋਰਡ ਲੱਗ ਜਾਏਗਾ ਤੁਹਾਡਾ, ਇੱਥੇ ਵੀ ਬੋਰਡ ਲੱਗ ਜਾਏਗਾ। ਐਵੇਂ ਤੁਹਾਡੀ ਸ਼ਾਪ ਇੱਥੇ ਰੈਡੀ ਹੋ ਸਕਦੀ ਹੈ। ਜਿਵੇਂ ਇਹ ਹੈਗਾ ਆਪਣਾ ਸੇਲਸ ਆਫਿਸ, ਆ ਲਿਖਿਆ ਨਾ ਹੋਰੀਜ਼ਨ ਬੈਲਮੌਂਟ, ਇਹ ਆਪਣਾ ਸੇਲਸ ਆਫਿਸ ਹੈ। ਤੁਹਾਨੂੰ ਥੋੜਾ ਜ਼ੂਮ ਕਰਕੇ ਵੀ ਦਿਖਾ ਦਵਾਂ, ਆ ਲਿਖਿਆ ਸੇਲਸ ਆਫਿਸ ਤੇ ਤੁਸੀਂ ਇੱਥੇ ਆ ਕੇ ਗੱਲ ਕਰ ਸਕਦੇ ਹੋ। ਹਾਲੇ ਪ੍ਰਾਈਸ ਦਾ ਮੈਨੂੰ ਇੰਨਾ ਅੰਦਾਜ਼ਾ ਨਹੀਂ ਹੈਗਾ। ਅਗਰ ਮੈਂ ਇਹਨਾਂ ਨੂੰ ਪ੍ਰਾਈਸ ਪੁੱਛਾਂਗਾ ਤੇ ਇਹ ਕੀ ਕਰਨਗੇ ਫਿਰ, ਤੁਹਾਨੂੰ ਪਤਾ ਹੀ ਹੈ, ਫੋਨ ਆਉਣੇ ਸ਼ੁਰੂ ਹੋ ਜਾਂਦੇ ਹੈ, ਤੁਹਾਨੂੰ ਚਾਹੀਦੀ ਹੈ, ਕੀ ਹਿਸਾਬ ਕਿਤਾਬ ਹੈ, ਹੈ ਨਾ। ਤੇ ਅਜੇ ਤਾਂ ਜਿਹਨੂੰ ਚਾਹੀਦੀ ਹੋਏਗੀ ਉਹ ਸੇਲਸ ਆਫਿਸ ਇੱਥੇ ਆ ਕੇ ਸਿੱਧਾ ਗੱਲ ਕਰ ਸਕਦਾ ਤੇ ਡਾਇਰੈਕਟ ਉਹ ਇੱਥੇ ਤੁਹਾਨੂੰ ਤੁਹਾਡੀ ਡੀਲ ਹੋ ਸਕਦੀ ਹੈ। ਤੁਹਾਨੂੰ ਮੈਂ ਪਹਿਲੇ ਵੀ ਦੱਸਿਆ, ਮੇਰਾ ਕੋਈ ਕਮਿਸ਼ਨ ਨਹੀਂ ਹੁੰਦਾ, ਮੇਰਾ ਕੋਈ ਆਪਣਾ ਸਪਾਂਸਰਸ਼ਿਪ ਨਹੀਂ, ਕੋਈ ਕੁਛ ਨਹੀਂ। ਸਿੱਧੀ ਤੁਹਾਡੀ ਡੀਲ ਮੈਂ ਡਾਇਰੈਕਟ ਓਨਰ ਨਾਲ ਕਰਾਉਂਦਾ, ਜਿਹੜੇ ਇੱਥੇ ਦੇ ਮਾਲਿਕ ਹੈਗੇ ਆ, ਸਿੱਧੀ ਤੁਹਾਡੀ ਡੀਲ ਉਹਨਾਂ ਨਾਲ ਹੋ ਜਾਣੀ ਹੈ। ਤੁਹਾਨੂੰ ਕੋਈ ਵਿੱਚੋਂ ਕਮਿਸ਼ਨ ਨਹੀਂ ਦੇਣੀ, ਕੋਈ ਪੈਸਾ ਨਹੀਂ ਦੇਣਾ, ਨਾ ਹੀ ਮੈਂ ਕੋਈ ਤੁਹਾਡੇ ਤੋਂ ਕੋਈ ਚਾਰਜ ਕਰਨਾ, ਠੀਕ ਹੈ। ਉਹ ਆਪਣਾ ਅਜੇ ਕੰਮ ਹੀ ਨਹੀਂ ਹੈਗਾ ਕਿ ਤੁਹਾਡੇ ਤੋਂ ਚਾਰਜ ਕਰੀਏ, ਬਟ ਜਿਸ ਦਿਨ ਆਪਾਂ ਇਸ ਲਾਇਕ ਹੋ ਜਾਵਾਂਗੇ ਉਸ ਦਿਨ ਦੇਖਾਂਗੇ ਕਿ ਜਿਸ ਦਿਨ ਆਪਣੀ ਕੋਲ ਚੀਜ਼ਾਂ ਹੋਣਗੀਆਂ, ਕਿਵੇਂ ਕਰਨਾ ਕਿਵੇਂ ਨਹੀਂ ਕਰਨਾ, ਬਹੁਤ ਸਾਰੇ ਪਲਾਨ ਹੈ। ਬਟ ਫਿਲਹਾਲ ਇਸ ਹਾਲੇ ਤੁਹਾਡੀ ਡਾਇਰੈਕਟ ਡੀਲ ਹੋ ਜੂਗੀ ਓਨਰ ਦੇ ਨਾਲ, ਜਿਹੜੇ ਇੱਥੇ ਸੇਲਸਮੈਨ ਹੈਗੇ ਨੇ ਉਹਨਾਂ ਨਾਲ ਡਾਇਰੈਕਟ ਡੀਲ ਹੋ ਜੂਗੀ, ਜਾਂ ਇਹਨਾਂ ਕੋਲ ਨੰਬਰ ਹੋਣਗੇ ਜਿਨ੍ਹਾਂ ਕੋਲ ਦੁਕਾਨਾਂ ਜਿਨ੍ਹਾਂ ਨੇ ਅੱਗੇ ਵੇਚਣੀ ਹੈ ਜਾਂ ਲੀਜ਼ ਤੇ ਦੇਣੀ ਹੈ, ਉਹਨਾਂ ਨਾਲ ਤੁਹਾਡੀ ਡਾਇਰੈਕਟ ਡੀਲ ਹੋ ਜੂਗੀ। ਦੁਕਾਨਾਂ ਬਹੁਤ ਵਧੀਆ ਨੇ, ਸਾਹਮਣੇ ਚਲਦੀ ਰੋਡ ਹੈ, ਠੀਕ ਹੈ, ਚਲਦੀ ਰੋਡ ਤੇ ਤੁਹਾਡੀ ਸ਼ਾਪ ਖੁੱਲ ਜੂਗੀ। ਆਉਣ ਵਾਲੇ ਟਾਈਮ 'ਚ ਬਿਜ਼ਨਸ ਤੁਸੀਂ ਕਰ ਸਕਦੇ ਹੋ ਬਹੁਤ ਵਧੀਆ ਚਲਦੀ ਰੋਡ ਤੇ। ਔਰ ਇਹ ਰੋਡ ਐਵੇਂ ਦੀ ਹੋਏਗੀ ਜਿਸ ਬਹੁਤ ਚੱਲਣੀ ਹੈ, ਕਿਉਂਕਿ ਇਹ ਸਾਹਮਣੇ ਕੋਠੀਆਂ ਨੇ, ਉਹਨਾਂ ਨੂੰ ਵੀ ਜ਼ਰੂਰਤ ਪੈਣੀ ਹੈ, ਪਲੱਸ ਚਲਦੀ ਰੋਡ ਆਉਂਦੇ ਜਾਂਦੇ ਲੋਕਾਂ ਨੇ ਵੀ ਸਮਾਨ ਲੈਣਾ ਹੀ ਲੈਣਾ। ਤੇ ਤੁਸੀਂ ਆਰਾਮ ਨਾਲ ਆਪਣਾ ਇੱਥੇ ਸ਼ਾਪ ਖੋਲ੍ਹ ਸਕਦੇ ਹੋ। ਇਹ ਗਰਾਊਂਡ ਫਲੋਰ ਹੀ ਹੈ, ਫਸਟ ਫਲੋਰ ਕੁਛ ਨਹੀਂ ਹੈ, ਬਸ ਦੁਕਾਨਾਂ ਦੀ ਹਾਈਟ ਅੱਛੀ ਹੈ ਕਾਫੀ ਜ਼ਿਆਦਾ ਤੇ ਬੇਸਮੈਂਟ ਵੀ ਕਾਫੀ ਵੱਡੀ ਹੈ। ਨਾਲੇ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਪਾਰਕਿੰਗ ਪੂਰੀ ਖੁੱਲ੍ਹੀ ਹੈ। ਸਾਈਡ ਪਾਰਕਿੰਗ ਤੁਸੀਂ ਦੇਖ ਹੀ ਰਹੇ ਹੋ, ਸਾਈਡ ਤੇ ਵੀ ਪਾਰਕਿੰਗ ਹੈਗੀ ਹੈ। ਪਲੱਸ ਅੰਦਰ ਸ਼ਾਇਦ ਤੁਹਾਨੂੰ ਨਾ ਅਲਾਊਡ ਕਰਨ, ਇਹ ਪਾਰਕਿੰਗ ਜਗ੍ਹਾ ਤਾਂ ਮੈਨੂੰ ਨਹੀਂ ਲੱਗਦਾ ਕਿ ਪਾਰਕਿੰਗ ਇੱਥੇ ਗੱਡੀਆਂ ਦੀ ਲੱਗਣਗੀਆਂ, ਬਟ ਹਾਂ ਇੱਥੇ ਤੁਸੀਂ ਵਾਕ ਕਰਕੇ ਤੁਸੀਂ ਘੁੰਮ ਸਕਦੇ ਹੋ। ਗੱਡੀ ਤੁਹਾਡੀ ਬਾਹਰ ਹੀ ਲੱਗੂਗੀ, ਬਾਹਰ ਸਲਿੱਪ ਰੋਡ ਤੇ ਪਾਰਕਿੰਗ ਹੋਏਗੀ। ਦੇਖੋ ਜਿਵੇਂ ਜਗ੍ਹਾ ਬਣੀ ਹੋਈ ਨਾ, ਸਾਹਮਣੇ ਗੱਡੀਆਂ ਆ ਜਾ ਰਹੀਆਂ ਨੇ ਤੇ ਇੱਥੋਂ ਸਲਿੱਪ ਰੋਡ ਤੋਂ ਤੁਸੀਂ ਅੰਦਰ ਲੈ ਕੇ ਪਾਰਕਿੰਗ ਲਗਾ ਸਕਦੇ ਹੋ ਇੱਥੋਂ ਸਾਹਮਣੇ। ਤੇ ਸਭ ਤੋਂ ਵੱਡੀ ਗੱਲ ਹੈ ਇੱਥੇ ਸਿਕਿਉਰਿਟੀ ਗਾਰਡ ਵੀ ਬੈਠਣਗੇ। ਆਹ ਦੇਖੋ, ਉਹਨਾਂ ਵਾਸਤੇ ਵੀ ਇਹ ਬਣ ਚੁੱਕਿਆ ਸ਼ੈੱਡ ਪੂਰਾ, ਇੱਥੇ ਸਿਕਿਉਰਿਟੀ ਗਾਰਡ ਵੀ ਬਣਨ ਬੈਠਣਗੇ ਤੇ ਪੂਰੀ ਦੇਖਭਾਲ ਕਰਨਗੇ। ਹੋਰ ਵੀ ਕਾਫੀ ਚੀਜ਼ਾਂ ਆਉਣ ਵਾਲੀਆਂ ਨੇ, ਬਟ ਇਹ ਹਾਲੇ ਇੱਕ ਅੱਛਾ ਪ੍ਰੋਜੈਕਟ ਆਇਆ ਜੋ ਕਿ ਅਠਾਸੀ ਸੈਕਟਰ ਦੇ ਵਿੱਚ ਹੈਗਾ। ਬਹੁਤ ਹੀ ਬਿਊਟੀਫੁਲ ਮੋਹਾਲੀ ਸ਼ਹਿਰ ਦੇ ਵਿੱਚ, ਬਹੁਤ ਹੀ ਬਿਊਟੀਫੁਲ ਏਰੀਆ ਦੇ ਵਿੱਚ, ਜੋ ਕਿ ਬਹੁਤ ਸੋਹਣਾ ਡਿਵੈਲਪ ਹੋਇਆ, ਗਮਾਡਾ ਦੇ ਤਰਫੋਂ ਬਹੁਤ ਸੋਹਣਾ ਡਿਵੈਲਪ ਕੀਤਾ ਗਿਆ। ਪੂਰੇ ਮੋਹਾਲੀ ਸ਼ਹਿਰ ਤੋਂ ਸਭ ਤੋਂ ਵਧੀਆ ਏਰੀਆ ਇਹੀ ਡਿਵੈਲਪ ਕੀਤਾ ਗਿਆ, ਜੋ ਕਿ ਬਹੁਤ ਸੋਹਣਾ ਹੈ। ਆਉਣ ਵਾਲੇ ਟਾਈਮ 'ਚ ਇੱਥੇ ਬਹੁਤ ਤਰੱਕੀ ਹੋਣੀ ਹੈ। ਤੇ ਮੇਰੀ ਸੁਜੈਸ਼ਨ ਇਹੀ ਹੈ ਕਿ ਤੁਸੀਂ ਜਿਹੜੇ ਲੋਕੀ ਬਾਹਰ ਜਾ ਰਹੇ ਆ, ਪੈਸਾ ਲਾ ਰਹੇ ਆ ਇੰਨਾ ਜ਼ਿਆਦਾ, ਇੱਥੇ ਸ਼ਾਪ ਲੈ ਕੇ ਇੱਥੇ ਆਪਣਾ ਕੰਮ ਸ਼ੁਰੂ ਕਰੋ ਤੇ ਤੁਹਾਡਾ ਕਾਫੀ ਤਰੱਕੀ ਇੱਥੇ ਹੋ ਸਕਦੀ ਆ।
ਤੇ ਹੋਪ ਕਰਦਾ ਤੁਹਾਨੂੰ ਮਾਰਕੀਟ ਵਧੀਆ ਲੱਗੀ ਹੋਊਗੀ। ਮਾਰਕੀਟ ਮੇਰੇ ਹਿਸਾਬ ਨਾਲ ਵਧੀਆ ਹੈਗੀ ਹੈ। ਦੇਖੋ, ਮੇਰਾ ਸੁਜੈਸ਼ਨ ਇਹੀ ਹੈ ਕਿ ਜਿਵੇਂ ਆਪਾਂ ਅੱਜ ਕੱਲ੍ਹ ਲੋਕੀ ਬਾਹਰ ਪੈਸੇ ਲਾਉਂਦੇ ਆ, ਹੈ ਨਾ, ਬਹਿ ਜੀ ਦੋ ਮਿੰਟ, ਬਾਹਰ ਪੈਸੇ ਲਾਉਂਦੇ ਆ, ਹੈ ਨਾ, ਤੇ ਇੰਨੀ ਇੰਨੀ ਦੂਰ ਜਾਂਦੇ ਆ, ਘਰ ਤੋਂ ਦੂਰ ਜਾਂਦੇ ਆ, ਤੇ ਇੱਥੇ ਆਪਣਾ ਵਧੀਆ ਪੈਸੇ ਇਨਵੈਸਟ ਕਰਕੇ ਵਧੀਆ ਆਪਣੀ ਇਨਕਮ ਜਨਰੇਟ ਕਰ ਸਕਦਾ, ਕਿਉਂਕਿ ਮਾਰਕੀਟ ਵਧੀਆ, ਬੇਸਮੈਂਟ ਹੈਗੀ ਹੈ, ਗਰਾਊਂਡ ਫਲੋਰ ਹੈ, ਫਸਟ ਫਲੋਰ ਨਹੀਂ ਹੈ। ਗਰਾਊਂਡ ਫਲੋਰ ਦੀ ਹਾਈਟ ਹੀ ਬਹੁਤ ਜ਼ਿਆਦਾ ਹੈਗੀ ਹੈ ਕਿ ਆਪਣੇ ਫਸਟ ਫਲੋਰ ਦੀ ਇਹਨਾਂ ਨੇ ਬਣਾਈ ਨਹੀਂ ਹੈਗੀ, ਸਿਰਫ ਗਰਾਊਂਡ ਫਲੋਰ ਤੇ ਬੇਸਮੈਂਟ ਹੈ, ਉਹਦੀ ਹਾਈਟ ਹੀ ਬਹੁਤ ਅੱਛੀ ਹੈ। ਤੁਸੀਂ ਦੇਖ ਹੀ ਲਿੱਤਾ ਹੈ ਨਾ, ਝੂਮਰ ਝੂਮਰ ਲਗਾ ਕੇ ਬੰਦਾ ਵਧੀਆ ਸੈਲਫਾ ਸੁਲਫਾ ਪਾ ਕੇ ਆਪਣਾ ਵਧੀਆ ਸੈਟਅਪ ਕਰ ਸਕਦਾ। ਕੰਮ ਕਰਨ ਵਾਲਾ ਬੰਦਾ ਤਾਂ ਬਹੁਤ ਵਧੀਆ ਇੱਥੇ ਚਲਾ ਸਕਦਾ, ਕਿਉਂਕਿ ਮੇਨ ਰੋਡ ਹੈ, ਮੋਹਾਲੀ ਸ਼ਹਿਰ ਹੈ, ਆਪਣਾ ਵਧੀਆ ਇਨਕਮ ਜਨਰੇਟ ਹੋ ਸਕਦੀ ਹੈ, ਵਧੀਆ ਬਿਜ਼ਨਸ ਸੈਟਅਪ ਕਰ ਸਕਦਾ, ਸਾਰਾ ਕੁਝ ਵਧੀਆ ਹੋ ਸਕਦਾ। ਮੇਰੇ ਕਹਿਣ ਨਾਲੋਂ ਇੱਦਾਂ ਕਿ ਥੋੜ੍ਹਾ ਜਿਹਾ ਤੁਹਾਡੇ ਉੱਪਰ ਮੋਟੀਵੇਸ਼ਨ ਆਊਗੀ, ਥੋੜ੍ਹਾ ਜਿਹਾ ਇੱਕ ਪਰਸੈਂਟ ਦੋ ਪਰਸੈਂਟ ਤੁਹਾਨੂੰ ਪਤਾ ਚੱਲੂਗਾ। ਬਟ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਤੁਸੀਂ ਇੱਕ ਵਾਰ ਆਓ ਇੱਥੇ, ਇਸ ਜਗ੍ਹਾ ਨੂੰ ਦੇਖੋ, ਐਕਸਪਲੋਰ ਕਰੋ, ਚੈੱਕ ਕਰੋ। ਅਗਰ ਤੁਹਾਨੂੰ ਲੱਗਦਾ ਠੀਕ ਹੈ, ਨਹੀਂ ਤਾਂ ਮੈਂ ਹੋਰ ਬਹੁਤ ਸਾਰੀ ਵੀਡੀਓਸ ਅੱਗੇ ਬਣਾਉਣੀਆਂ ਨੇ, ਆ ਵੀ ਰਹੀਆਂ, ਪਾਈਪਲਾਈਨ ਦੇ ਵਿੱਚ ਨੇ ਵੀਡੀਓਸ। ਬਹੁਤ ਸੋਹਣੇ ਸੋਹਣੇ ਪ੍ਰੋਜੈਕਟਸ ਆ ਰਹੇ ਨੇ ਚੰਡੀਗੜ੍ਹ, ਮੋਹਾਲੀ, ਪੰਚਕੂਲਾ, ਟਰਾਈ ਸਿਟੀ ਦੇ, ਜ਼ੀਰਕਪੁਰ ਦੇ, ਡੇਰਾਬੱਸੀ, ਬਹੁਤ ਸਾਰੇ ਲੈ ਕੇ ਆ ਰਿਹਾ ਮੈਂ, ਜਿੱਥੇ ਅੱਜ ਕੱਲ੍ਹ ਇੰਨੀ ਡਿਵੈਲਪਮੈਂਟ ਹੋ ਰਹੀ ਹੈ, ਆਵਾਜਾਈ ਹੋ ਰਹੀ ਹੈ, ਪਾਪੂਲੇਸ਼ਨ ਵੱਧ ਰਹੀ ਹੈ ਇੰਨੀ ਜ਼ਿਆਦਾ, ਤੇ ਇੱਥੇ ਬਹੁਤ ਸਾਰੀ ਚੀਜ਼ਾਂ ਆਉਣ ਵਾਲੀਆਂ ਨੇ। ਤੇ ਮੈਂ ਤੁਹਾਡੇ ਵਾਸਤੇ ਉਹੀ ਸਾਰੀ ਚੀਜ਼ਾਂ ਇੱਥੇ ਦਿਖਾਊਂਗਾ ਆਪਣੀ ਵੀਡੀਓ ਦੌਰਾਨ। ਤੇ ਇਹ ਮੇਰਾ ਮੇਨ ਮੋਟਿਵ ਇਹ, ਕਈਆਂ ਨੂੰ ਹੁੰਦਾ ਕਿ ਨਹੀਂ ਸ਼ਹਿਰ ਦੇ ਵਿੱਚ ਲੈਣੀ ਹੈ, ਕਈਆਂ ਕੋਲ ਬਜਟ ਅੱਛਾ ਹੁੰਦਾ, ਕਈਆਂ ਕੋਲ ਮਤਲਬ ਆਪਣਾ ਇਨਵੈਸਟ ਕਰ ਸਕਦੇ ਆ ਜਾਂ ਖਰੀਦ ਸਕਦੇ ਆ ਦੁਕਾਨਾਂ। ਆ ਕੇ ਦੇਖੋ, ਫਿਜ਼ੀਕਲੀ ਆ ਕੇ ਦੇਖੋਗੇ ਤੁਹਾਨੂੰ ਜ਼ਿਆਦਾ ਪਤਾ ਲੱਗੇਗਾ। ਮੇਰੀ ਵੀਡੀਓ ਰਾਹੀਂ ਵੀ ਤੁਹਾਨੂੰ ਪਤਾ ਲੱਗ ਸਕਦਾ, ਬਟ ਫਿਜ਼ੀਕਲ ਆਉਂਗੇ ਤੁਹਾਨੂੰ ਹੋਰ ਜ਼ਿਆਦਾ ਪਤਾ ਲੱਗੂਗਾ, ਹੋਰ ਜ਼ਿਆਦਾ ਚੀਜ਼ਾਂ ਤੁਹਾਨੂੰ ਸਮਝ ਆਉਣਗੀਆਂ ਕਿ ਕੀ ਪੈਸਾ ਲਾਉਣਾ ਇੱਥੇ ਫਾਇਦੇਮੰਦ ਹੈ ਜਾਂ ਨਹੀਂ ਹੈ। ਤੇ ਮੇਰਾ ਸੁਜੈਸਟ ਇਹੀ ਹੈ ਕਿ ਸੁਜੈਸ਼ਨ ਕਿ ਤੁਸੀਂ ਇੱਥੇ ਲਾਓ, ਮੋਸਟ ਪ੍ਰੋਬੇਬਲੀ ਤੁਹਾਨੂੰ ਬਹੁਤ ਵਧੀਆ ਰਿਟਰਨ ਦੇ ਕੇ ਜਾਊਗੀ, ਕਾਫੀ ਵਧੀਆ ਤੁਹਾਨੂੰ ਲੱਗੇਗਾ, ਪੈਸਾ ਤੁਹਾਡਾ ਡੁੱਬੇਗਾ ਨਹੀਂ। ਅੱਛੀ ਜਗ੍ਹਾ, ਸਾਰਾ ਕੁਝ ਵਧੀਆ ਵਧੀਆ ਮੋਹਾਲੀ ਸ਼ਹਿਰ ਦੇ ਵਿੱਚ ਹੈ, ਕਿਸੇ ਚੀਜ਼ ਦੀ ਟੈਨਸ਼ਨ ਨਹੀਂ, ਕੋਈ ਪਾਣੀ, ਬਿਜਲੀ, ਕਿਸੇ ਚੀਜ਼ ਦੀ ਟੈਨਸ਼ਨ, ਸਭ ਕੁਝ ਓਕੇ ਰਿਪੋਰਟ ਆ। ਬੈਠਣ ਨੂੰ ਵੀ ਇਹਨਾਂ ਨੇ ਥਾਂ ਬਹੁਤ ਵਧੀਆ ਬਣਾ ਰੱਖੀ। ਦੇਖੋ, ਇੱਕ ਇੱਥੇ ਵੀ ਸਿਕਿਉਰਿਟੀ ਗਾਰਡ ਬੈਠਾ, ਇੱਕ ਉਸ ਪਾਸੇ ਵੀ ਬੈਠਾ, ਦੋ ਦੋ ਜਗ੍ਹਾ ਸਿਕਿਉਰਿਟੀ ਗਾਰਡ ਬੈਠੇ ਆ। ਸਾਹਮਣੇ ਕੋਠੀਆਂ ਨੇ, ਸਮਾਨ ਲੈਣ ਵਾਸਤੇ ਤੁਹਾਡੇ ਕੋਲ ਸਾਰੇ ਆਉਣਗੇ ਇੱਥੇ। ਆਪਣਾ ਵਧੀਆ ਡੇਲੀ ਯੂਜ਼ ਵਾਲਾ ਸਮਾਨ ਖੋਲ੍ਹੋ, ਬਿਜ਼ਨਸ ਖੋਲ੍ਹੋ ਤੇ ਜ਼ਰੂਰ ਚੱਲੇਗਾ ਤੁਹਾਡਾ। ਤੇ ਹੁਣ ਆਪਾਂ ਇਹ ਵੀਡੀਓ ਇੱਥੇ ਹੀ ਕਰਦੇ ਐਂਡ, ਕਿਉਂਕਿ ਜੇ ਜ਼ਿਆਦਾ ਲੰਬੀ ਹੋ ਜਾਵੇ ਵੀਡੀਓ, ਜ਼ਿਆਦਾ ਗਿਆਨ ਵੰਡਦੀ ਹੈ ਤੇ ਲੋਕਾਂ ਨੂੰ ਚੰਗਾ ਨਹੀਂ ਲੱਗਦਾ, ਹੈ ਨਾ। ਤੇ ਟੂ the point ਰੱਖੋ, ਸਾਰਾ ਕੁਝ ਲੋਕਾਂ ਨੂੰ ਸਮਝ ਆ ਜਾਏ। ਇਹ ਮੋਹਾਲੀ ਅਠਾਸੀ ਸੈਕਟਰ ਦੇ ਵਿੱਚ ਹੈਗੀ ਹੈ, ਹੀਰੋ ਹੋਮਸ ਫਲੈਟ ਦੇ ਕੋਲ ਮਾਰਕੀਟ ਖੁੱਲ੍ਹੀ ਹੈ, ਮੇਨ ਰੋਡ ਤੇ ਹੈ। ਹੋਰੀਜ਼ਨ ਬੈਲੌਂਟ ਇਹਦਾ ਨਾਮ ਹੈਗਾ ਪ੍ਰੋਜੈਕਟ ਦਾ। ਕਿਸੇ ਨੂੰ ਪੁੱਛ ਕੇ ਅਠਾਸੀ ਸੈਕਟਰ ਦੇ ਵਿੱਚ ਤੁਸੀਂ ਇੱਥੇ ਆ ਸਕਦੇ ਹੋ, ਆਪਣਾ ਤੁਸੀਂ ਪੂਰਾ ਐਕਸਪਲੋਰ ਕਰ ਸਕਦੇ ਹੋ ਕਿ ਇਹ ਚੀਜ਼ ਵਧੀਆ ਹੈਗੀ ਹੈ ਕਿ ਨਹੀਂ ਵਧੀਆ ਹੈਗੀ।
ਚਲੋ, ਜ਼ਿਆਦਾ ਵੀਡੀਓ ਨਾ ਲੰਬੀ ਕਰਦਾ ਹੋਇਆ ਇਹ ਵੀਡੀਓ ਨੂੰ ਕਰਦੇ ਹਾਂ ਐਂਡ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਬਹੁਤ ਸਾਰੀ ਵੀਡੀਓਜ਼ ਹੈ ਪਾਈਪਲਾਈਨ ਦੇ ਵਿੱਚ, ਬਹੁਤ ਸਾਰੇ ਪ੍ਰੋਜੈਕਟਸ ਆ ਰਹੇ ਨੇ ਇੱਥੇ ਚੈਨਲ ਤੇ। ਤੇ ਜਿੰਨਾ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋਗੇ, ਲੋਕਾਂ ਨੂੰ ਵੱਧ ਤੋਂ ਵੱਧ ਪਤਾ ਲੱਗੂਗਾ, ਓਨੇ ਆਪਣੇ ਪੰਜਾਬੀ ਜਾਗਰੂਕ ਹੋਣਗੇ, ਇੱਥੇ ਕੰਮ ਖੋਲ੍ਹਣਗੇ, ਕੰਮ ਕਰਨਗੇ, ਇੱਧਰ ਉੱਧਰ ਭੱਜਣ ਨਾਲੋਂ ਕੰਮ ਤੇ ਲੱਗਣਗੇ। ਤੇ ਆਪਣਾ ਮੇਨ ਮੋਟਿਵ ਇਹੀ ਹੈ ਕਿ ਲੋਕਾਂ ਨੂੰ ਸਹੀ ਰਸਤੇ ਦਿਖਾਉਣਾ, ਸਹੀ ਜਗ੍ਹਾ ਦਿਖਾਉਣੀ, ਕੰਮ ਕਰਵਾਉਣਾ। ਤੇ ਬਾਕੀ ਤੁਸੀਂ ਸਾਰੇ ਸਮਝਦਾਰ ਹੈਗੇ ਹੋ, ਹੈ ਨਾ? ਤੇ ਜ਼ਰੂਰ ਸਬਸਕ੍ਰਾਈਬ ਕਰਿਓ ਚੈਨਲ ਨੂੰ, ਲਾਈਕ ਕਰਿਓ। ਮਿਲਦੇ ਹਾਂ ਕੁਝ ਅੱਛੀ ਜਿਹੀ ਵੀਡੀਓ ਦੇ ਵਿੱਚ, ਤਦ ਤੱਕ ਲਈ ਆਪਣਾ ਧਿਆਨ ਰੱਖਿਓ। Tata, bye bye, take care.